ਲਓ ਜੀ, PB-1 ਕੱਢਤਾ ਆਪਾਂ, ਆ ਥੋੜਾ ਜਿਹਾ ਰਹਿ ਗਿਆ ਬਸ। ਤੇ ਹੁਣ ਝਾੜ ਦਾ ਤਾਂ ਪਤਾ ਮੰਡੀ ਲੱਗੂਗਾ। ਬਸ ਇੱਕ ਉਹ ਟਰਾਲੀ ਭਰੀ ਐ ਤੇ ਆਹ ਪੌਣੀ ਕੁ ਹੋਈ ਐ 3 ਕਿੱਲਿਆਂ ਚੋਂ। ਤੇ ਦੇਖੋ ਚਲ 50-50 ਦੇ ਘਰਾਂ 'ਚ ਤਾਂ ਜਾਊਗਾ। ਤੇ ਰੇਟ ਵੀ ਡਾਊਨ ਐ ਐਤਕੀ ਤੇ ਝਾੜ ਵੀ ਡਾਊਨ ਆ ਥੋੜੇ ਜਿਹਾ। ਊਂ ਝਾੜ ਪਹਿਲਾਂ ਨਾਲੋਂ ਠੀਕ ਆ, ਪਹਿਲਾਂ ਵਾਲੇ ਗੇੜੇ ਫੋਕ ਜ਼ਿਆਦੇ ਪਈ ਸੀ, ਐਤਕੀ ਫੋਕ ਨਹੀਂ ਪਈ ਹਨਾ। ਤੇ ਚਲੋ ਦੇਖਦੇ ਆ ਕੀ ਝਾੜ ਨਿਕਲੂਗਾ। ਹਾਲੇ ਤਾਂ ਕੇਰਾਂ ਤਾਂ ਘਰੇ ਲਾਵਾਂਗੇ। ਹਾਂ, ਬਾਕੀ ਲੈ ਕੇ ਚੱਲਾਂਗੇ ਜਦੋਂ ਮਾੜਾ ਮੋਟਾ ਰੇਟ ਉਛਲਣ ਲੱਗਿਆ। ਉਹ ਕੱਢਤਾ 3 ਕਿੱਲਿਆਂ ਦਾ, ਲੱਗੇ ਸੀ ਮੰਨ ਲੈ 8:30 ਵਜੇ ਹਨਾ, ਤਾਂ ਘੰਟੇ ਕੁ ਚ ਕੱਢ ਦਿੰਦਾ ਕਿੱਲਾ। ਆਹ ਰਹਿ ਗਿਆ ਬਸ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ ਹਨਾ। ਤੇ ਆਉਣ ਲੱਗ ਗਈ ਯਾਰ ਪਰਾਲੀ ਭਰ ਤੇ। ਕੰਡ ਥੋੜੀ ਜਿਹੀ ਭੈੜੀ ਹੈ ਇਹਦੀ, ਹੋਰ ਤਾਂ ਕੀ ਹੈ। ਇੱਧਰ ਘੱਟ ਆਉਂਦੀ ਹੈ ਕੰਡ ਹਨਾ। ਐ ਹੁੰਦਾ ਭਾਈ, ਹੱਥੀਂ ਵੱਢਣਾ ਪੈਂਦਾ ਹੈ, ਫੇਰ ਕਢਾਉਣਾ ਪੈਂਦਾ ਹੈ, ਫੇਰ ਰੇਟ ਦੇ ਮਾਰਿਆਂ ਨੂੰ ਘਰੇ ਰੱਖਣਾ ਪੈਂਦਾ ਹੈ, ਟਰਾਲੀਆਂ ਘਰੇ ਲਾਉਣੀਆਂ ਪੈਂਦੀਆਂ, ਦੁਬਾਰੇ ਫੇਰ ਭਰਨੀਆਂ ਪੈਂਦੀਆਂ। ਆਹ ਖੇਚਲ ਆ ਮੁੱਛਲ ਦੀ। ਇਹ ਪਹਿਲਾਂ ਨਹੀਂ ਕਣਕ ਹੱਥੀਂ ਵੱਢਦੇ ਸੀ, ਕੱਢਦੇ ਸੀ, ਉਹ ਕੰਮ ਜਿਹਾ ਹੋਇਆ ਪਿਆ। ਰੇਟ ਐਤਕੀ ਡਾਊਨ ਹੈ। ਪਿਛਲੇ ਗੇੜੇ ਤਾਂ ਅਸੀਂ ਨਾਲ ਦੀ ਨਾਲ ਹੀ ਵੇਚਤਾ ਸੀਗਾ 4500 ਨੂੰ ਹਨਾ। ਐਤਕੀ 3000 ਤੋਂ ਰਿਸਕਦੇ ਨਹੀਂ। ਹੁਣ ਘਰੇ ਲਾਉਣਾ ਪਊਗਾ, ਫੇਰ ਭਰਨਾ ਪਊਗਾ। ਐਡਾ ਜੁਗਾੜਮੈਂਟ ਕਰਨਾ ਪਊਗਾ ਇਹਦਾ। ਤੇ ਉਹ ਲਾ ਦੀਆਂ ਤੂੜੀ ਵਾਂਗੂ ਢੇਰੀਆਂ ਜੀਆਂ ਹਨਾ ਪਰਾਲੀ ਦੀਆਂ। ਬਸ ਆਹ ਹੋਇਆ ਭਾਈ। ਇੱਕ ਆਹ ਸੀ ਤੇ ਇੱਕ ਉਹ ਖੜੀ ਆ, ਹੁਣ ਦੇਖੋ। ਤੇ ਆਹ ਲਓ, ਕੀ ਅੰਦਾਜ਼ਾ ਮਾਰ ਸਕਦੇ ਇਹਦਾ ਹਨਾ ਆਪਾਂ। ਐ ਛਾਲਦਾ ਦੇਖੋ, ਇਹਦੇ ਐ ਬਰੋਲੇ ਠਾਉਂਦਾ ਬਈ ਇਹ। ਦੇਖੋ ਜੀ, ਦੇਖੋ।
ਬਸ ਇੱਕ ਅੱਧਾ ਰੁੱਖ ਰਹਿ ਗਿਆ, ਕੰਮ ਫਤਿਹ ਆ ਆਪਣਾ। ਇਹ ਤੋਂ ਬਾਅਦ ਬਸ ਪਰਾਲੀ ਪਰੂਲੀ ਚੱਕ ਕੇ ਤੇ ਕਣਕ ਦੀ ਤਿਆਰੀ ਕਰਦੇ ਆ। ਪਰਾਲੀ ਵੀ ਬਹੁਤ ਔਖੀ ਚੱਕਣੀ ਇਹ, ਉਹਦੇ ਨਾਲੋਂ ਸੌਖੀ ਹੈ, ਲੋਡਰ ਜੇ ਨਾਲ ਚੱਕ ਦਿਆਂਗੇ ਯਾਰ, ਇਹ ਤਾਂ ਕੀ ਕਰਾਂਗੇ। ਚਲੋ ਜੀ, ਕੰਮ ਆਪਣਾ ਨਿਬੜ ਗਿਆ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਨਾ ਇਹਨਾਂ ਦਾ। ਇਹ ਝੋਨਾ ਵੱਢਣ ਨੂੰ ਕੱਢਣ ਨੂੰ ਭਈਏ ਵੀ ਬਹੁਤ ਔਖੇ ਮਿਲਦੇ ਆ ਯਾਰ। ਚਲੋ ਓਕੇ ਜੀ।